ਟੇਸਟ ਇਹਨੇ ਕੀਤਾ।
ਦਲੇਰ ਚਿਕਨ ਵਾਲਾ ਟੇਸਟ ਇਸ ਬੰਦੇ ਨੇ ਕੀਤਾ।
ਕਿਉਂ ਗਾਲਾਂ ਖਾਣੀਆਂ ਕਮੈਂਟਾਂ 'ਚ?
ਕਹਿੰਦਾ ਹੱਸਿਆ ਨਹੀਂ, ਇਹਨੂੰ ਪਤਾ ਮੇਰੇ ਦੰਦ ਆਏ ਨੇ ਬਾਹਰ।
ਮੋਟੋ ਇੰਦਰ, ਟੇਢਾ ਕਰੀ ਥੋੜਾ ਜਿਹਾ ਕਪੀਲਾ।
ਧਿਆਨ ਨਾਲ ਥੱਲੇ ਇੱਟਾਂ ਮੇਰਾ ਵੀ। ਇੱਟ ਖੜੀ ਆ।
ਮੋਂਟੀ, ਇੱਧਰ ਆ ਜਾ ਤੂੰ।
ਮੋਂਟੀ ਉਧਰ ਓਏ, ਉਹ ਵੇਖੀ ਜੇਬਾਂ 'ਚ ਹੱਥ ਨਹੀਂ ਕੱਢਦਾ ਪਤਾ ਨਹੀਂ। ਕੱਢ ਦੇ, ਕੱਢ ਦੇ, ਕੱਢ ਦੇ।
ਇਹਨੇ ਨਾ ਜਦੋਂ ਖਾਣਾ ਆਇਆ, ਇਹਨੇ ਪੋਲੇ ਪੋਲੇ ਪੀਸ ਫੜਨੇ ਇਹਨੇ।
ਐਡਾ ਉਹਨੇ ਬੁੱਢਾ ਹੋਇਆ ਹਲੇ।
ਉਹਦਾ ਨਾਨੂ ਜਿਹਾ।
ਹਾਂ ਬ్రో, ਮੰਨੋ ਜਾਂ ਨਾ ਮੰਨੋ, ਗ੍ਰੇਵੀ ਜ਼ਿਆਦੀ ਅੱਜ।
ਇੱਕ ਹੁੰਦਾ ਨਾਨੂ, ਇੱਕ ਹੁੰਦਾ ਨਾਨੂ ਜਿਹਾ।
ਇਹ ਨਾਨਾ ਪਟੇਕਰ ਦਾ ਭਰਾ ਇਹ।
ਓਏ ਗਾਂ ਨਹੀਂ ਡੋਲਣਾ।
ਉਹ ਤੂੰ ਕਦੋਂ ਕਰੀ
ਸ਼ਾਬਾਸ਼।
ਵਾਹ ਵਾਹ ਜੀ ਵਾਹ।
ਜਾਂਦਾ ਯਾਰ?
ਬਾਰਾਂ ਘੰਟਾ ਹੋਇਆ ਤੇਰਾ ਤੇਰਾ
ਉਹ ਜਾ ਭਰਾਵਾ,
ਆਹ ਤਾਂ ਰਿਕਾਰਡ ਕਰ ਲਾਂਗੇ ਚੀਜ਼ਾਂ।
ਜਾ ਕੇ ਭੈਜੋ ਸਾਰਾ ਬਾਹਰ ਠੋਸ ਜਾਵਾਂ।
ਕੱਪੜਾ ਫੜੋ ਫਿਰ ਤੂੰ।
ਕੱਲ ਉਹਨਾਂ ਨੇ ਚੱਜ ਨਾਲ ਧੋਤਾ ਨਹੀਂ ਯਾਰ, ਉਵੇਂ ਜੰਮਿਆ ਪਿਆ ਵਿੱਚ।
ਕਿਹੜਾ
ਇਹ ਡਰਮ ਵੀ ਰਾਤ ਨੂੰ ਲੈ ਕੇ ਜਾਣਾ ਘਰੇ ਆਪਾਂ।
ਕਿੰਨੇ ਕਨੀ ਇੱਧਰ ਓਏ।
ਤੇ ਕਿੰਨਾ ਦਾ ਕਿੱਥੋਂ ਦਾ ਗਿਆ?
ਇਹ ਸਾਜਨ ਦਾ ਲੈ ਕੇ ਆਇਆ ਡਰਮ ਯਾਰ ਮੈਂ।
ਉਹ ਖੋਲ ਦੇ ਯਾਰ, ਉਹ ਗਲਾ ਘੁੱਟਿਆ। ਉਹ ਪੱਗ ਲਾ ਗਿਆ।
ਪੱਗ ਵੀ ਬੰਨ ਦਾਂਗੇ, ਕੋਈ ਨਹੀਂ ਹੁੰਦਾ, ਇਹ ਨਹੀਂ ਲੱਤੇ।
ਮੇਰੀ ਬਾਬਾ ਬੰਦ ਮਗਰ।
ਘੋੜੇ ਤੇ ਚੜਾਈਏ, ਘੋੜੇ ਤੇ ਭਾਈ। ਆਓ ਇੱਧਰ, ਆਓ ਇੱਧਰ ਘੋੜੇ ਤੇ।
Come into the
ਚੱਲ ਚੱਲ
ਨਾ, ਚੱਲ ਚੱਲ ਚੱਲ।
ਚੱਲ ਮੋਟੀ, ਆ ਜਾ, ਆ ਜਾ, ਆ ਜਾ, ਆ ਜਾ।
ਚਲੋ ਚੱਕ ਕੇ ਘੋੜੇ ਤੇ ਤਰਪਾਲ ਲਾ, ਤਰਪਾਲ ਲਾ, ਤਰਪਾਲ।
ਛੇ ਫੁੱਟ ਦਾ ਜਾਨਵਰ।
ਉਹ ਘੋੜੇ ਦੇ ਤਰਪਾਲ, ਠੰਡ ਲੱਗਦੀ ਉਹਨੂੰ, ਤਰਪਾਲ ਪਾਈ ਉੱਤੇ।
ਫੜਿਆ ਓਏ, ਤੂੰ ਚਲਵਾਣਾ ਬੁੜੀਆਂ ਦੀ ਖਿਲਾਰ ਹਲਕਾ ਜਾ।
ਉਹਦਾ ਬਣਾਦੀ ਆ ਲਾ। ਓਏ ਨੁਕਰੇ ਤੋਂ ਲਾ ਹੀਰੇ, ਨੁਕਰੇ ਤੋਂ ਲਾ ਕੱਪੜਾ ਇੱਕ ਆ।
ਖੜ ਜਾ, ਖੜ ਜਾ, ਮਾਰਦਾ ਓਏ।
ਉਹ ਵੇਖੀ ਛੱਡਣਾ ਮਾਰੇ।
ਪੀਤਾ ਹੀ ਬੰਦਾ, ਮੈਂ ਬੰਦਾ, ਮੈਂ ਬੰਦਾ ਫਸ ਗਿਆ ਬੂਟੀ।
ਓਏ ਗੁੱਟ ਫੜਿਆ, ਗੁੱਟ ਨਾ ਛਡਾ।
ਫੜ ਗੋਟੇ
ਗੁੱਟ ਦਾ ਪੀਰ ਆ ਗਿਆ,
ਗੁੱਟ ਦਾ ਪੀਰ ਆ ਗਿਆ।
ਖੜ ਜਾ, ਮੇਰਾ ਗੁੱਟ ਵੇਖ ਲੈ ਲਓ।
ਉਹ ਛੱਡ ਮਾਰ। ਉਹ ਪਿੱਛੋਂ ਦੀ, ਉਹ ਪਿੱਛੋਂ।
ਸਾਰਾ ਟੱਬਰ ਹੀ ਪੈ ਗਿਆ ਓਏ। ਓ ਨਾ ਨਾ, ਓ ਬੱਬੇ।
ਉਹ ਦਲੇਰ।
ਕੀ ਹੋ ਗਿਆ ਤੁਹਾਨੂੰ?
ਚੱਲ ਮੋਟੀ ਹਲਕਾ ਕੋਲੇ ਚੜ ਜਾ। ਉਹ ਹੀਰੋ ਤੇ ਚੜ ਜਾ। ਜਾ ਅੱਗ ਤੇ ਕਹਿੰਦਾ ਗੁੱਟ ਦਾ ਜਾ ਯਾਰ, ਕਹਿੰਦਾ ਕਹਿੰਦਾ ਛੱਡੀ ਮੈਂ ਮੜਾ ਚੜ ਜਾ। ਚੱਲ ਹੁਣ ਪਿਆਰ ਨਾਲ ਚੜ ਜਾਣਾ। ਮੋਟੀ ਉਹ ਰਹਿਣ ਦੇ ਮੋਟੀ। ਲਾਲ ਸਰੀ ਦੀ। ਉਹ ਨਹੀਂ ਯਾਰ, ਉਹ ਨਹੀਂ ਯਾਰ।
ਕਹਿੰਦਾ ਹਿਰਨਾ ਵੇਂਦੀਆਂ ਨਾ ਕਰੋ।
ਕੌਣ ਵੇਂਦੀ?
ਕਹਿੰਦਾ ਹਿਰਨਾ ਵੇਂਦੀਆਂ
ਕੋਈ ਨਾ, ਫਿਰ ਕੀ ਆ
ਯਾਰ, ਜਲੂਸ ਜਿਹੜਾ ਕੱਢੋ।
ਮੋਟੀ ਠੰਡ ਦਾ ਲਾ ਦੇ ਹੁੰਦਾ ਭਲਾ ਗੋਲੀ ਮਾਰ ਦੋ ਇਹਦੇ।
ਉਹ ਨਹੀਂ ਹੁੰਦਾ।
ਚਲਾਓ ਯਾਰ ਚਾਹ। ਲੱਤਾਂ ਦੇ ਥੱਲੇ ਨਹੀਂ ਕਰਨ ਦਿੰਦੇ।
ਹੀਰੇ ਫੜੀ।
ਆ ਬਚਾ ਲਿਆ।
ਗਾਇਸ।
ਖੜ ਜਾ। ਚੱਕ ਦੋ ਕੰਮ।
ਓਏ ਨਹੀਂ, ਸਾਰੇ ਜਾਲ ਚੱਕੀ, ਓਏ ਜਾਲ ਕੇ ਚੱਕੀ ਨਹੀਂ ਕੰਜਰ ਮਗਰ ਡਿੱਗਾਂਗੇ ਤਾਂ ਵਾਲ ਜੇ ਸੂਤ ਕਰਕੇ ਆਏ ਉੱਠ ਪੈਣਾ ਸੀ, ਸਾਨੂੰ ਪੱਗ ਬੰਨਣੀ ਪੈਣੀ ਆ।
ਲੱਤਾਂ ਤਾਂ ਕਰ ਲਓ, ਝੂਲਾ ਘੱਟ।
ਓਏ ਐ ਫੋਟੋ ਬੜੀ ਸੋਹਣੀ ਆਉਣੀ ਓਏ, ਐ ਐ ਸਹੀ।
ਗੁਰਨੀਤ।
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 ਉਹਦੇ ਬਹੁਤ ਵਧੀਆ ਉਹਨੇ।
ਆਈ ਨਹੀਂ ਸਮਝ ਲੱਗਣ ਦੇ, ਸੱਚੀ ਨਹੀਂ ਸਮਝ ਲੱਗਣ ਦੇ।
ਵੀਡੀਓ ਬਣਾਉਣੀ ਉਹਨਾਂ ਦੀ।
ਬੱਚੇ, ਤੇਰੀ ਉਂਗਲ ਆ ਰਹੀ ਹੈ ਅੱਗੇ।
ਉਂਗਲ ਪਾਸੇ ਕਰ ਲਾ ਪੁੱਤ।
ਅਸੀਂ ਨੂੰ ਉਂਗਲ ਪਿੱਛੇ, ਉਂਗਲ ਪਿੱਛੇ ਕਰ ਲਾ।
ਠੀਕ ਆ।
ਇਹ ਕੀ ਸੱਟ ਨਾ ਲਈ ਇੱਥੇ, ਦਲੇਰ ਨਹੀਂ ਡਿੱਗ ਪੈਣਾ। ਅੱਛਾ, ਫਿਰ ਤੇਰਾ ਸਰਦਾਰ ਸਾਹਿਬ ਡਿੱਗ ਪੈਣਾ।
ਫੋਟੋ ਖਿੱਚ ਦੇ।
ਉਹ ਇੱਕ ਬੰਦਾ ਤੁਹਾਡੇ ਚੋਂ ਵੀ ਕੋਈ ਨਾ ਕੋਈ ਉੱਥੇ ਐਡਜਸਟ ਹੋ ਸਕਦਾ ਹੈ, ਇੱਕ ਭੈਣ ਤੋਂ ਖਿਲਾਫ ਦੋ।
ਆ ਸਕਦੇ।
ਯੈਸ ਸਾਰੇ। ਓਏ, ਤੂੰ ਲੱਤਾਂ ਚੌੜੀਆਂ ਕਰ, ਤੇਰੀਆਂ ਲੱਤਾਂ 'ਚ ਬਹਿੰਦਾ, ਤੂੰ ਵੀ ਚੌੜੀਆਂ ਕਰ ਐ ਕਰਕੇ।
ਪੈਂਟ ਮਾਰ ਜੀ।
ਨਹੀਂ, ਪੈਂਟ ਕਿੱਥੋਂ ਪਾੜ ਜੂਗੀ?
ਸੋ ਨਾਈਸ। ਹੁਣ ਠੀਕ ਹੈ ਰੇ।
ਵੀਰਾ ਵੜਦੀ ਹੈ। ਹਾਂ, ਮੌਂਟੀ ਵਿਚਾਲੇ, ਮੌਂਟੀ
ਆ ਜਾ ਕਿੱਦੇ ਵਿਚਾਲੇ। Hello guys.
ਇੱਧਰ ਇੱਧਰ ਸਾਹਮਣੇ ਆ ਜਾ ਪੁੱਤ, ਸਾਹਮਣੇ ਆ ਜਾ ਇੱਥੇ।
ਤਾਂ
ਚੱਲ ਫੋਟੋ
ਤੂੰ ਸਾਹਮਣੇ ਆ ਜਾ ਇੱਥੇ।
ਕਰ ਇਹਨਾਂ ਨੂੰ, ਤਾਂ ਕਰ ਪੈਰ ਜੇ,
ਓਏ, ਫੋਟੋ ਖਿੱਚ।
ਪੈਰ ਜੇ ਤਾਂ ਕਰ ਵੀਰ, ਤਾਂ ਕਰ ਮੌਂਟੀ, ਪੈਰ ਦਿਮਾਗ ਖਰਾਬ ਕਰੀ ਜਾਂਦਾ ਯਾਰ।
ਇਹ ਨਿਰਮਲ ਬਾਬਾ ਬਣ ਗਿਆ ਇਕੱਠਾ ਹੀ।
ਆਹੋ ਵੀ ਅੱਗੇ ਤੋਂ ਇੱਕ ਮੈਂ ਤੋਂ ਝੱਗਾ ਲਵਾ ਲਿਆ ਤੇ ਮੈਨੂੰ ਗੁੱਸਾ ਆਉਂਦਾ ਹੀ। ਇਹਨੂੰ ਤਾਂ ਕਰ ਲੈ ਇਹਨਾਂ ਨੂੰ।
ਆ ਲਓ ਯਾਰ, ਕੁੜੀਆਂ ਨੇ ਝੂਟੇ ਲੈਣੇ ਆ ਉੱਤੋਂ ਜਾ।
ਆਪਨੇ ਬਲੈਕ।
ਮੌਂਟੀ ਡੰਡ ਲਾ ਦੀ।
ਓਏ ਫੋਨ, ਓਏ ਫੋਨ, ਫੋਨ ਦੋ ਵਾਰੀ ਵੱਜ ਗਿਆ ਮੇਰਾ।
ਹੈ ਫੋਨ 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 ਨਾ ਰਹਿਣ ਦੋ ਇਹਨੂੰ।
ਉਹ ਜੋ ਉਹ ਟੁੱਟ ਗਿਆ।
ਧੱਕੇ ਮਾਰ, ਸਾਈਡ ਤੇ ਹੋ ਜਾ।
ਕਿ ਰੰਗ ਲਪਾ
ਫਿਰ ਫਿਰ ਵੀਡੀਓ ਬਣਾ ਦੇ। ਉਹਨੇ ਸਾਰੀ ਬਣਾਤੀ।
ਲੋ।
ਯਾ ਵੇ ਬੱਚਾ।
ਨਿਕਲੇ, ਚੱਲ ਦਵਾ ਦੋ ਫਿਰ ਜੇ ਦਿੰਦਾ ਤੇ।
ਮੈਂ ਤਾਂ ਇੱਕ ਨਹੀਂ ਬੋਲੀ।
ਨਹੀਂ ਤੂੰ ਲਵਾ ਕੇ ਵਿਖਾ, ਲਵਾ ਕੇ ਵਿਖਾ,
ਲਵਾ ਹੁਣ।
ਲਵਾ ਹੁਣ।
ਹੁਣ ਕੈਮਰਾ ਵੇਖਣ ਪਿੱਛੇ ਹੋ ਗਿਆ।
ਉਹ ਬਾਬਾ ਲੱਗਣ ਦਿਆ, ਉਹ ਕੋਈ ਬੰਦਿਆਂ 'ਚ ਖੜਾ ਵਾ, ਕੋਈ ਖੜਾ ਤੇ ਲੱਗਣ ਦਿਆ ਵਾ।
ਨਹੀਂ, ਹੁਣ ਹੁਣ ਤੂੰ ਚੁੱਪ ਕਰ ਗਿਆ।
ਯਾਰ, ਅਗਲਾ ਕੰਮ ਕਰ ਰਿਹਾ ਵਾ, ਵਿਹਲਾ ਨਹੀਂਗਾ।
ਹੁਣ ਹੈ।
ਅਸੀਂ ਵੀ ਕੰਮ ਹੀ ਦੇ ਕਰਦੇ ਬਾਈ, ਆਹ ਥਾਲੀਆਂ ਕੋਲ ਖੜੇ ਅਸੀਂ।
ਤੂੰ ਕੀ ਕੰਮ ਕੀਤਾ? ਤੂੰ ਇੱਕ ਚੀਜ਼ ਦੱਸ ਦੇ। ਐਵੇਂ ਖੜਾ ਵਾ ਤੇਰਾ ਸਾਲਾ ਖੜੇ ਦਾ ਫਾਇਦਾ ਹੈਗਾ ਕੋਈ? ਮੋਂਟੀ, ਐਂ ਕਰਦੇ ਕੋਈ।
ਐਨਕ ਕਿਹਦੇ ਕੋਲ ਆ ਤੀਜੀ?
ਤੇਰੇ ਕੋਲ ਆ।
ਯਾਰ ਜਾਂ ਦਾ ਲਾ ਲਾ ਜਾਂ ਕਿਸੇ ਨੂੰ ਦੇ ਦੇ।
ਮੈਂ ਜ਼ਿੰਮੇਵਾਰ ਹਾਂ, ਮੈਂ ਲਵਾ ਮੈਂ ਨਹੀਂ ਲਾ ਸਕਦਾ, ਸੌਰੀ, ਮੇਰਾ ਕੰਮ ਬਹੁਤ ਜ਼ਿਆਦਾ ਹੈ।
ਦੇ ਦੇ। ਹਾਂ, ਚਲੋ ਵਧੀਆ ਗੱਲ। ਤੂੰ ਜੇਬ ਚ ਪਾਉਣ ਨੂੰ ਨਹੀਂ ਗਿਆ।
ਸਾਫ ਕਰ ਲਈ।
ਤੈਨੂੰ ਤਾਂ ਬਹੁਤ ਸਕੂਨ ਮਿਲਿਆ ਹੁਣ ਐਨਕ ਗਵਾ ਕੇ।
ਜੱਸੀ ਨੂੰ ਫੋਨ ਲਾਇਆ, ਉਹਨੇ ਚੱਕਿਆ ਨਹੀਂ।
ਫੜ ਜਾ ਆ, ਬੰਦ ਹੋ ਲੈਂਦੇ ਫਿਰ ਦੱਸਦਾ ਤੈਨੂੰ।
ਅੱਛਾ, ਨਹੀਂ, ਜੱਸੀ ਆ ਨਹੀਂ ਰਿਹਾ।
ਉਹਨੇ ਚੜ ਜਾਣਾ ਸੀ ਵੈਸੇ, ਉਹਨੂੰ ਮੈਨੂੰ ਅੱਗੇ ਰੱਖ ਦਿੰਦੇ। ਉਹਨੇ ਵੀ ਪਹਿਲਾਂ ਉਹਦੇ ਕੀ ਜਾਨ ਆਈ ਨਹੀਂ।